ਇੱਕ ਵਾਰ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਨੂੰ ਕੇਸੀ ਇਸ਼ਨਾਨ ਕਰਵਾ ਰਹੇ ਸਨ। ਬੀਬੀ ਭਾਨੀ ਜੀ ਨੇ ਵੇਖਿਆ ਕਿ ਗੁਰੂ ਸਾਹਿਬ ਜਿਸ ਪੀੜ੍ਹੀ ਉੱਤੇ ਬੈਠੇ ਸਨ, ਉਸ ਦਾ ਇੱਕ ਪਾਵਾ ਟੁੱਟਣ ਵਾਲਾ ਹੈ। ਬੀਬੀ ਭਾਨੀ ਜੀ ਨੇ ਝਟਪਟ ਆਪਦਾ ਹੱਥ ਉਸ ਪਾਵੇ ਦੇ ਥੱਲੇ ਦੇ ਦਿੱਤਾ ਤੇ ਪਾਵੇ ਦਾ ਕਿੱਲ ਉਹਨਾਂ ਦੇ ਹੱਥ ਵਿੱਚ ਖੁੱਭ ਗਿਆ। ਜਦੋਂ ਗੁਰੂ ਅਮਰਦਾਸ ਜੀ ਨੇ ਪਾਣੀ ਵਿੱਚ ਘੁਲਿਆ ਖੂਨ ਵੇਖਿਆ ਤਾਂ ਉਹ ਜਲਦੀ ਨਾਲ ਪੀੜ੍ਹੀ ਤੋਂ ਉੱਠੇ ਤੇ ਬੀਬੀ ਭਾਨੀ ਜੀ ਉਸ ਸੇਵਾ ਵੇਖ ਕੇ ਗੁਰੂ ਅਮਰਦਾਸ ਜੀ ਉਹਨਾਂ ਤੋਂ ਬਹੁਤ ਪ੍ਰਸੰਨ ਹੋਏ। ਉਹਨਾਂ ਆਖਿਆ, ਮੰਗ ਧੀਏ, ਕੀ ਮੰਗਦੀ ਹੈਂ? ਅਸੀਂ ਤੇਰੇ ਕਰਜ਼ਦਾਰ ਹੋ ਗਏ ਹਾਂ। ਤੇ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਨਹੀਂ ਪਿਤਾ ਜੀ, ਆਪ ਜੀ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ। ਗੁਰੂ ਸਾਹਿਬ ਨੇ ਇਹ ਗੱਲ ਉਹਨਾਂ ਤੋਂ ਦੋ ਵਾਰ ਪੁੱਛੀ, ਪਰ ਬੀਬੀ ਭਾਨੀ ਜੀ ਨੇ ਹਰ ਵਾਰ ਇਹੀ ਜਵਾਬ ਦਿੱਤਾ। ਜਦੋਂ ਗੁਰੂ ਸਾਹਿਬ ਨੇ ਤੀਜੀ ਵਾਰ ਪੁੱਛਿਆ ਤੇ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਗੁਰੂ ਪਿਤਾ, ਜੇਕਰ ਆਪ ਜੀ ਇੰਨੇ ਪ੍ਰਸੰਨ ਹੋ ਤਾਂ ਮੇਰੇ ਨਾਲ ਇੱਕ ਵਚਨ ਕਰੋ ਕਿ ਗੁਰਤਾ ਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਇਹ ਸੋਢੀਆਂ ਵਿੱਚ ਹੀ ਰਵੇ। ਬੀਬੀ ਭਾਨੀ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਗੁਰੂ ਸਾਹਿਬ ਨੇ ਕਿਹਾ, ਠੀਕ ਹੈ, ਗੱਦੀ ਤਾਂ ਘਰ ਵਿੱਚ ਰਹੇਗੀ, ਪਰ ਪਰਿਵਾਰ ਨੂੰ ਕੁਰਬਾਨੀਆਂ ਬਹੁਤ ਦੇਣੀਆਂ ਪੈਣਗੀਆਂ। ਅੱਗੇ ਚੱਲ ਕੇ ਐਵੇਂ ਹੀ ਹੋਇਆ। ਪੰਜਵੇਂ ਜਾਮੇ ਵਿੱਚ, ਨੌਵੇਂ ਜਾਮੇ ਵਿੱਚ ਤੇ ਦਸਵੇਂ ਜਾਮੇ ਵਿੱਚ ਕੁਰਬਾਨੀਆਂ ਹੋਈਆਂ।